ਕਿੱਥੋਂ ਦਾ ਰਹਿਣ ਵਾਲੇ?
ਬਸ ਮਮਦੋਟ ਠਾੜ।
ਹਾਂਜੀ, ਕੀ ਨਾਮ ਤੁਹਾਡਾ?
ਪਿੰਡ ਜੱਲੋ ਕੋ ਬਲਵਿੰਦਰ ਸਿੰਘ ਨਾਮ।
ਤੇ ਕੀ ਲੱਗਦੀ ਸੀ ਆਪਣੀ?
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਇੱਕ ਲੜਕੀ ਹੈ ਜੀ।
ਹਾਂ ਹਾਂ। ਤੇ ਕੀ ਕਰਦੀ ਸੀਗੀ, ਕਿਹੜੀ ਕਲਾਸ 'ਚ ਪੜ੍ਹਦੀ?
ਇਹ 8ਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ?
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ PUBG ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
ਪਬਜੀ। ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ, ਕੀ ਕਾਰਨ ਹੋ?
ਇਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ।
ਸੁੱਤੀ ਉੱਠ ਕੇ?
ਸੁੱਤੀ ਉੱਠ ਕੇ ਚਾਰ ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ। ਹੂੰ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ ਕਦੇ ਗਲੀਆਂ 'ਚ ਘੁੰਮਦੀ ਕਦੇ ਐਂ।
ਪਬਜੀ ਨੇ ਤਾਂ ਨਹੀਂ ਦਿਮਾਗ ਖਰਾਬ?
PUBG ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ।
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ।
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ ਤੇ ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਅੱਛਾ, ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ ਬਾਈ ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ? ਬਿਲਕੁਲ ਨਹੀਂ ਕਰ ਰਹੀ?
ਨਹੀਂ, ਅਜੇ ਤੱਕ ਨਹੀਂ ਜੀ। ਨਹੀਂ।
ਹੋਣੀ ਚਾਹੀਦੀ ਹੈ, ਕੁੜੀ ਲੱਭਣੀ ਚਾਹੀਦੀ।
ਹਾਂ, ਲੱਭਣੀ ਚਾਹੀਦੀ ਜੀ।
ਠੀਕ। ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲੇ ਹੋ?
ਅਸੀਂ ਇੱਥੇ ਜੱਲੋ ਕਿਆਂ ਬਾਹਰ ਢਾਣੀ ਏ, ਉੱਥੇ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਮੇਰੇ ਨਾਂ ਗੁਰਮੀਤ ਕੌਰ ਹੈ।
ਚੱਲੋ ਮਮਦੋਟ ਥਾਣਾ ਪੈਂਦਾ ਤੁਹਾਨੂੰ? ਥਾਣਾ ਮਮਦੋਟ ਪੈਂਦਾ ਤੁਹਾਨੂੰ?
ਥਾਣਾ ਮਮਦੋਟ ਹੈ।
ਤੇ ਕੀ ਗੱਲਬਾਤ ਹੋਈ, ਲੜਕੀ ਕਿੱਥੇ ਪੜ੍ਹਦੀ ਸੀਗੀ?
ਜੱਲੋ ਕਿਆਂ ਪੜ੍ਹਦੀ ਸੀ।
ਜੱਲੋ ਕੇ ਸਕੂਲ ਚ ਕਿੰਨਵੀਂ ਚ ਪੜ੍ਹਦੀ?
ਹਾਂ, ਅੱਠਵੀਂ ਚ।
ਕਿੰਨੀ ਉਮਰ ਸੀਗੀ?
ਚੌਦਾਂ ਸਾਲ ਦੀ।
ਤੇ ਕੀ ਗੱਲਬਾਤ ਹੋਈ, ਗੇਮ ਖੇਡਦੀ, ਕੀ ਕਰ?
ਗੇਮ ਖੇਡਦੀ ਸੀ, ਸਾਨੂੰ ਨਹੀਂ ਪਤਾ ਲੱਗਾ ਵੀ ਉਹਦੇ ਦਿਮਾਗ 'ਚ ਕੀ ਟੈਨਸ਼ਨ ਭਰੀ ਗਈ ਕੀ ਉਹਦੇ।
ਗੇਮ ਕਿਹੜੀ ਖੇਡਦੀ ਸੀ?
ਪਬਜੀ ਕੀ ਖੇਡਦੀ ਸੀ, ਪਬਜੀ।
ਪਬਜੀ। ਅੱਛਾ।
ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ, ਸਵੇਰੇ ਚਾਰ ਵਜੇ ਉੱਠ ਕੇ ਤੇ ਚਲੇ ਗਈ, ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ, ਪਤਾ ਨਹੀਂ ਹੁਣ ਕਿਵੇਂ।
ਹੋ ਸਕਦਾ ਪਬਜੀ ਨੇ ਤਾਂ ਇਹਦੇ ਦਿਮਾਗ ਇਹ ਕੋਈ ਕਿਹੋ ਜਿਹਾ ਖਿਆਲ ਲਿਆਂਦਾ।
ਉਹ ਤਾਂ ਹੁਣ ਜੀ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਭਰਾ ਗਿਆ, ਕਿਸੇ ਨੇ ਕੀਤਾ ਹੈ ਕਿ ਉਹ ਗੇਮ ਵਿੱਚ ਹੀ ਹੈ।
ਹਾਂ ਹਾਂ।
ਕੈਮਰੇ ਚੈੱਕ ਕੀਤੇ ਨੇ ਸਾਰੇ ਮਮਦੋਟ ਦੇ, ਸ਼ੀਸ਼ੀ ਕੈਮਰੇ ਚੈੱਕ ਕੀਤੇ ਨੇ।
ਹਾਂ ਹਾਂ। ਇਹ ਕੁੱਤੇ ਮਗਰ ਲੱਗੇ ਨੇ?
ਕੁੱਤੇ, ਪੰਜ ਕੁੱਤੇ ਨੇ ਮਗਰ ਲੱਗੇ ਨੇ, ਉਹਨੇ ਪਿੱਛੇ ਪਾਉ ਤਾਂ ਨਹੀਂ ਵੇਖਾ।
ਮੋਬਾਈਲ ਦੇ ਹੱਥ 'ਚ ਲਿਆ ਉਹਨੇ?
ਮੋਬਾਈਲ ਹੱਥ 'ਚ ਲਿਆ।
ਚੱਲਦਾ ਮੋਬਾਈਲ ਉਹਦੇ ਕੋਲ ਹੈ, ਚੱਕਦੀ ਨਹੀਂ ਹੁਣ?
ਨਹੀਂ, ਬੰਦ ਏ, ਚੱਲਦਾ ਨਹੀਂ ਹੈ, ਬੰਦ ਪਿਆ।
ਹੁਣ ਬੰਦ ਪਿਆ? ਅੱਛਾ, ਨਹੀਂ ਮਿਲੀ?
ਕੋਈ ਹਾਂਜੀ, ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ।
ਹੂੰ।
ਦਰਖਾਸਤ ਬਾਈ ਤਰੀਕ ਦੀ ਗਈ ਹੋਈ ਹੈ।
ਕਿੰਨੀਆਂ ਗੇਮਾਂ ਕਿੰਨੀ ਕਿੰਨੀ ਦੇਰ ਖੇਡਦੀ ਸੀ?
ਗੇਮ ਤਾਂ ਅੱਧਾ ਘੰਟਾ, ਘੰਟਾ ਅੱਧਾ ਘੰਟਾ ਘੰਟਾ ਜਦ ਸਕੂਲ ਮਨਵਾਦੀ ਸੀ ਕੰਮ ਕਰ ਕਰਕੇ, ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ, ਕਦੀ ਗੇਮ ਖੇਡਣ ਲੱਗ ਜਾਂਦੀ ਸੀ।
ਹੂੰ। ਹੁਣ ਪੁਲਿਸ ਪੜਤਾਲ ਨਹੀਂ ਕਰਦੀ ਪਈ ਬਿਲਕੁਲ?
ਨਹੀਂ ਪੜਤਾਲ ਕਰ ਰਹੀ।
ਬਿਲਕੁਲ ਨਹੀਂ ਕਰ ਰਹੀ?
ਨਾ, ਬਿਲਕੁਲ ਨਹੀਂ ਕਰ ਰਹੀ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕੁੜੀ ਲੱਭਣੀ ਚਾਹੀਦੀ?
ਲੱਭਣੀ ਚਾਹੀਦੀ ਕੁੜੀ, ਇਹਨਾਂ ਦੀ ਕੋਸ਼ਿਸ਼ ਨਾਲ ਹੀ ਲੱਭਣੀ ਹੈ। ਅਸੀਂ ਤਾਂ ਹੁਣ ਭਾਲਦੇ ਫਿਰਨੇ ਆ।
ਹੂੰ ਹੂੰ
ਬਾਈ ਤਰੀਕ ਦੀ ਦਰਖਾਸਤ ਗਈ, ਇਹਨਾਂ ਸਾਡੀ ਕੋਈ ਵੈਲਿਊ ਨਹੀਂ ਸੁਣੀ।
ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਵੀ ਹੈ?
ਹਾਂ, ਮਾਰਿਆ ਗਿਆ ਜਾਂ ਕੁੱਤੇ ਖਾ ਗਏ ਕਿ ਜਾਂ ਕਿਤੇ ਕਿੱਥੇ ਹੈਗੀ ਹੈ, ਕਿੱਥੇ ਨਹੀਂ ਹੈਗੀ, ਕੋਈ ਚੱਕ ਕੇ ਲੈ ਗਿਆ, ਕਿਸੇ ਦੇ ਹੱਥੇ ਆ ਗਈ, ਸਾਨੂੰ ਲੱਭ ਨਹੀਂ ਰਹੀ।
ਹੂੰ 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 ਪੁਲਿਸ ਦੇ ਕੋਲ ਜਾਂਦੇ, ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ, ਮਦਦ ਕਰਦੀ?
ਕੋਈ ਨਹੀਂ। ਇੱਥੇ ਰਾਤ ਆਇਆ, ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ।
ਪੁਲਿਸ ਕਹਿੰਦੀ?
ਦਰਸ਼ਨ ਥਾਣੇਦਾਰ।
ਕੰਮ ਪੁਲਿਸ ਦਾ ਲੱਭਣਾ,
ਲੱਭਣਾ ਪੁਲਿਸ ਦਾ ਕੰਮ, ਨਹੀਂ ਲੱਭ ਰਿਹਾ।
ਫਿਰ ਵੀ ਨਹੀਂ ਲੱਭਦੀ। ਠੀਕ, ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ?
ਸਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ। ਦਰਖਾਸਤ ਤਾਂ ਅਸੀਂ ਬਾਈ ਤਰੀਕ ਦੀ ਦੇ ਆਏ ਆ।
ਠੀਕ।
ਸਾਨੂੰ ਕਹਿੰਦੇ ਅੱਜ ਲੱਭਣੇ ਆ, ਕੱਲ ਨੂੰ ਲੱਭਣੇ ਆ, ਅਸੀਂ ਕੈਮਰੇ ਚੈੱਕ ਕਰਨੇ ਨੇ। ਕਦੇ ਅਸੀਂ ਤੁਰੀ ਜਾ ਰਹੀ, ਬੱਸ ਅੱਡੇ ਤੱਕ ਦੇਖੀਏ।
ਕੈਮਰਿਆਂ ਦੇ ਵਿੱਚ ਵੀ ਜਾ ਰਹੀ, ਤੁਰੀ ਜਾ ਰਹੀ, ਕੁੱਤੇ ਮਗਰ ਲੱਗੇ ਹੋਏ ਨੇ, ਡਰ ਕੋਈ ਨਹੀਂ ਉਹਨੂੰ ਬਿਲਕੁਲ ਲੱਗ ਰਿਹਾ?
ਹਾਂ, ਕੁੱਤੇ ਮਗਰ ਲੱਗੇ ਨੇ। ਕੋਈ ਨਹੀਂ ਡਰ ਨੂੰ ਲੱਗ ਰਿਹਾ, ਐਵੇਂ ਸਿੱਧਾ ਹੀ ਤੁਰੀ ਜਾਂਦੀ ਇਹਨੇ, ਪਿੱਛੇ ਭੌਂ ਤੇ ਨਹੀਂ ਵੇਖਾ।
ਠੀਕ। ਕੀ ਨਾਮ ਤੁਹਾਡਾ?
ਅੰਜੂ।
ਅੰਜੂ।
ਅੰਜੂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੱਲੋ ਕਾ ਜੱਲੋ ਕਾ ਬਾਹਰ ਟਾਣੀ ਤੋਂ, ਜਲਟਾਣੀ।
ਢਾਣੀ ਹੈ ਬਾਹਰ।
ਹਾਂ, ਕੀ ਹੋਇਆ ਕੀ ਹੈ?
ਬਸ ਸਵੇਰੇ ਤੜਕੇ ਚਾਰ ਵਜੇ ਤੁਰ ਗਈ ਇਹ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ ਹੈ?
ਅੱਠ ਚੌਦਾਂ ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
8ਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ ਹੈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਕੈਮਰੇ ਚ
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਦੀ ਟਾਰਚ ਲਈ ਫਿਰਦੀ ਰਾਤ
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਰਚ।
ਹੂੰ, ਮੋਬਾਈਲ ਵੀ।
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ, ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ,
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ।
ਗੇਮ ਖੇਡ।
ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
PUBG ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਚਲੀ ਗਈ, ਪਰ ਹੁਣ ਮਿਲੀ ਨਹੀਂ?
ਹਾਂਜੀ। ਹਾਂਜੀ ਹਾਂਜੀ। ਹਾਂਜੀ। ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
PUBG ਕਿੰਨੀ ਕੁ ਖੇਡਦੀ?
PUBG ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਨੇ ਤਾਂ ਨਹੀਂ ਡਿਪਰੈਸ਼ਨ 'ਚ ਨਹੀਂ ਆਈ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। ਸੌ ਸੱਜਣ ਸੌ ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ ਕੈਮਰਿਆਂ 'ਚ ਜਾ ਰਹੀ ਦੇਖ ਰਹੇ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ। ਕੁੱਤੇ, ਹਾਂਜੀ।